ਆਹ ਲਓ ਜੀ, ਪਹੁੰਚ ਗਏ ਆਪਾਂ ਘਰ ਦੇ ਵਿੱਚ, ਹੋ ਗਏ ਐਂਟਰ ਤੇ ਲਵਪ੍ਰੀਤ ਸਿੰਘ ਹੋ ਗਏ ਤਿਆਰ ਢੂਲਾ ਖੋਲ੍ਹਣ ਨੂੰ। ਤੇ ਚੱਲਦੇ ਹਾਂ ਆਪਾਂ ਵੀ ਉੱਪਰ ਵੇਹਣੇ ਆ ਵੀ ਢੂਲਾ ਖੋਲ੍ਹਣ ਯੋਗ ਹੋ ਗਿਆ ਕਿ ਨਹੀਂ। ਤੇ ਆਹ ਦੇਖੋ ਜੀ, ਮਾਮਟੀ ਦੇ ਵਿੱਚ ਹੋ ਗਿਆ ਆਪਾਂ ਐਂਟਰ। ਆਹ ਚੱਕੋ, ਚੱਕ ਲਏ ਸੰਦ ਇਹਨਾਂ ਨੇ।
ਰਾਜਵਿੰਦਰ, ਫਿਰ ਆਹ ਸਪੋਰਟਾਂ ਕੱਢੀਆਂ ਨਾ ਆਪਾਂ ਉਧਰੋਂ।
ਹਾਂਜੀ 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 ਹਾਂਜੀ। ਆਹ ਦੇਖੋ ਜੀ, ਆਹ ਆਹ ਅੱਗੇ ਪਾਤਾ ਸੀਗਾ, ਕਲਾਸੀਕਲ ਡਿਜ਼ਾਈਨ ਬਣਾਤਾ ਸੀਗਾ ਆਪਾਂ।
ਲੈ ਰਾਜਵਿੰਦਰ, ਆਪਾਂ ਰਹਿ ਗਏ ਦੋ ਜਾਣੇ ਅੱਜ।
ਤੇ ਆਰਚ ਛੋਟੇ ਛੋਟੇ। ਅਸੀਂ ਦੋ ਜਾਣੇ ਅੱਜ, ਤੇ ਦੇਖੋ ਕਿੰਨਾ ਟਾਈਮ ਲੱਗਦਾ ਖੋਲ੍ਹਣ ਤੇ। ਤੇ ਜੇ ਮੇਰਾ ਬਾਈ ਤੁਹਾਡੇ 'ਚੋਂ ਕੋਈ ਵਿਹਲਾ ਤੇ ਸਾਡੀ ਹੈਲਪ ਜ਼ਰੂਰ ਕਰਿਓ।
ਕਲੋਜ਼ ਕਰਾਇਓ।
ਅਸੀਂ ਦੋਨੇ ਜਾਣਿਆਂ ਨੇ ਖੋਲ੍ਹਣਾ ਤੇ ਦੋਨਾਂ ਨੇ ਲੱਦ ਕੇ ਲੈ ਕੇ ਜਾਣਾ ਗਾ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਘਰ ਦਾ। ਆਹ ਦੇਖੋ, ਆਹ ਦੇਖੋ, ਦੇਖੋ ਬੜੀ ਲੋਕੇਸ਼ਨ ਵੀ ਬੜੀ ਸੋਹਣੀ ਆ ਘਰ ਦੀ ਜੀ। ਆਹ ਦੇਖੋ, ਇੱਧਰ ਤਿੰਨ ਗਲੀਆਂ ਲੱਗਦੀਆਂ, ਇੱਕ ਐ ਨੂੰ ਲੰਘ ਜਾਂਦੀ, ਇੱਕ ਇੱਧਰ ਨੂੰ, ਇੱਕ ਇੱਧਰ ਨੂੰ। ਆਹ ਡੇਰਾ ਆ ਗਿਆ ਸਾਹਮਣੇ, ਆਹ ਦੇਖੋ। ਤੇ ਜਦੋਂ ਆਪਾਂ ਬਣਾਈ ਉੱਪਰ ਟੈਂਕੀ ਵਾਸਤੇ ਜਗ੍ਹਾ, ਉਦੋਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਆਹ ਦੇਖੋ, ਲਵਪ੍ਰੀਤ ਸਿੰਘ ਨੇ ਤਾਂ ਚਲਾਤਾ ਕੰਮ, ਲੱਗਦਾ ਲੱਗ ਗਿਆ ਖੜ ਖੜ ਕਰਨ। ਦੇਖੋ ਕਿਉਂ ਲਵਪ੍ਰੀਤ, ਟੈਟ ਆ ਕੰਮ ਪੂਰਾ?
ਪੋਲੇ ਕਰਨੇ ਆ। ਹੈ ਟਾਇਟ ਆ ਰਾਜੂ ਕੰਮ, ਹੌਲੀ ਹੌਲੀ ਪੋਲੇ ਕਰਨੇ ਪੈਣਗੇ।
ਪੂਰਾ ਕੰਮ ਟੈਟ ਆ? ਅੱਛਾ, ਪੋਲੇ ਕਰ ਲੈਂਦੇ ਆ, ਕੋਈ ਨਹੀਂ ਫਿਰ। ਚਲੋ ਚਲੋ ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ ਬਾਅਦ ਅਗਲੀ ਵੀਡੀਓ 'ਚ ਮਿਲਦੇ ਆ।